ਜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਖਰ ਮੀਟਿੰਗ ਦੇ ਬਾਅਦ ਕੀ ਕੀ ਫੈਸਲੇ ਲਿੱਤੇ ਗਏ ਅਤੇ ਕਿਸ ਕਿਹੜੀ ਕਮੇਟੀ ਕੋਲੋਂ ਕੀਤੀ ਜਾ ਰਹੀ ਪ्रेस कांਫਰੰਸ ਆ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਪੱਤਰਕਾਰਾਂ ਵੀਰਾਂ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਗਾ ਕਿ ਮਤਲਬ ਕਿ ਸਾਡੇ ਇੱਕ ਬੋਲ ਤੇ ਪੂਰੇ ਪਹੁੰਚ ਜਾਂਦੇ ਨੇ ਤੇ ਜਿਹੜੀ ਇਸ ਟਾਈਮ ਇਹ ਮੀਟਿੰਗ ਰੱਖੀ ਗਈ ਹੈ ਤੇ ਇਹਨਾਂ ਨੇ ਮੇਰੀ ਰਾਮਲੀਲਾ ਕਮੇਟੀ ਨੇ ਜਿਹੜੀ ਵੀ ਸਾਡੀ ਮੈਨੇਜਮੈਂਟ ਸੀ ਇਹਨਾਂ ਨੇ ਮੈਨੂੰ ਸਰਵ ਸੰਮਤੀ ਨਾਲ ਪ੍ਰਧਾਨ ਚੁਣਿਆ ਤੇ ਉਸ ਤੋਂ ਬਾਅਦ ਜੀ ਅਸੀਂ ਨੇ RAMLILA ਦੀ ਜੋ ਡੇਟ ਫਾਈਨਲ ਕਰਨੀ ਸੀਗੀ ਉਹ ਕਰੀ ਆਪਾਂ ਨੇ ਜੀ 2 ਅਕਤੂਬਰ ਜਿਹੜੀ ਹੈਗੀ ਸਾਡੀ RAMLILA ਡੇਟ ਜਿਹੜੀ ਥੀ ਉਹ ਫਾਈਨਲ ਹੋ ਚੁੱਕੀ ਹੈ ਤੇ ਔਰ 10 ਸਤੰਬਰ ਨੂੰ ਜਿਹੜੀ ਅਸੀਂ ਛੰਡ ਰਸਮ ਕਰਨੀ ਹੈ ਉਸੇ ਉਹਦੇ ਵਾਸਤੇ ਅਸੀਂ ਨੇ ਬਹੁਤ ਹੀ ਬਹੁਤ ਭਾਵੇਂ ਸ਼ੋਭਾ ਯਾਤਰਾ ਕੱਢਣੀ ਹੈ ਜੀ ਤੇ ਜਿੱਦਣਾ ਵੀ ਮਿਲ ਕੇ ਆਪਾਂ ਇੱਕ ਛੰਡ ਰਸਮ ਕਹਿੰਦੇ ਕਿ ਆਪਾਂ ਛੰਡ ਰਸਮ ਤਦ ਕਰਦੇ ਹਾਂ ਜਦ ਹਨੂਮਾਨ ਜੀ ਆਪਾਂ ਵਿਰਾਜਮਾਨ ਕਰਦੇ ਹਾਂ ਉਹਦੀ ਆਗਮਨ ਦੇ ਹੇਠਲੇ ਆ ਕੇ ਅਸੀਂ RAMLILA ਸਟਾਰਟ ਕਰਾਂਗੇ ਤੇ ਹੋਰ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਗਾ ਇਸ ਵਾਰੀ ਜਿਹੜੀ ਆਪਾਂ ਰਾਮਲੀਲਾ ਤੁਹਾਨੂੰ ਦਿਖਾਵਾਂਗੇ ਉਹ ਬਹੁਤ ਹੀ ਬਹੁਤ ਅਲੱਗ ਲੈਵਲ ਤੇ ਤੁਹਾਡੇ ਸਾਹਮਣੇ ਪ੍ਰਮੋਟ ਕਰਾਂਗੇ ਪਰ ਰਾਮਲੀਲਾ ਨੂੰ ਇਸ ਵਾਰੀ ਜੋ ਵੀ ਆਪਣੀ ਰਾਮਲੀਲਾ ਹੈ ਅ ਟਰਸਟ ਹੋ ਗਈ ਜਿੱਦਾਂ ਵੀ ਤੁਹਾਨੂੰ ਪਹਿਲਾਂ ਵੀ ਅਸੀਂ ਨੇ ਬਹੁਤ ਚੇਂਜਸ ਲਿਕੇ ਆਏ ਤੇ ਉਸ ਰਾਮਲਾ ਚ ਕੀ ਸੀ ਇੱਕ ਟਰਸਟ ਲਗਾਈ ਸੀਗੀ LED ਪਾਲਸਕ੍ਰੀਨ ਵਗੈਰਾ ਲਗਾਈ ਸੀ ਸੀਗੀ ਜੀ ਇਹ ਲੜਕੀਆਂ ਨੇ ਬੱਚਿਆਂ ਨੇ ਰੋਲ ਵੀ ਕਰੇ ਸੀ ਕਿ ਇਸ ਵਾਰ ਲੜਕੀਆਂ ਹੋਰ ਵੀ ਉੱਪਰ ਕੇ ਸਾਡੀ ਰਾਮਲਾ ਕਮੇਟੀ ਵਿੱਚ ਸ਼ਾਮਿਲ ਹੋ ਰਹੀ ਨੇ ਤੇ ਉਸ ਤੋਂ ਬਾਅਦ ਥੋੜਾ ਮੈਂ ਕਹਿਣਾ ਚਾਹਾਂਗਾ ਕਿ ਇੱਕ ਟਰਸਟ ਜਿਹੜੀ ਆਪਾਂ ਕ੍ਰਿਸ਼ਨਾ ਮੰਦਿਰ ਦੇ ਅੰਦਰ ਲਾ ਰਹੇ ਹਾਂ 60x60 ਦੀ ਉਹ ਬਹੁਤ ਹੀ ਬਹੁਤ ਤਕੜੇ ਲੈਵਲ ਬਗ ਲਗਾਣ ਲੱਗੇ ਆ ਜੀ ਜਿਹਦੇ ਵਿੱਚ ਆਪਾਂ ਨੂੰ ਹਰੇਕ ਚੀਜ਼ ਦੀ ਫੈਸਿਲਿਟੀ ਦੇਈ ਜਾਵਾਂਗੀ ਤੇ ਹਰੇਕ ਚੀਜ਼ ਦਾ ਪਾਣੀ ਦਾ ਪ੍ਰਬੰਧ ਵਾਟਰ ਦਾ ਪ੍ਰਬੰਧ ਕਰਿਆ ਜਾਵੇਗਾ ਔਰ ਜਿਕਣਾ ਵੀ ਮਤਲਬ ਕਿ ਸੜੀ ਰਾਮਲਾ ਕਮੇਡੀ ਨੇ ਜਿੱਦਾਂ ਵੀ ਫੈਸਲਾ ਲਿਆ ਜੀ ਉਹ ਥੋੜੇ ਸਾਹਮਣੇ ਅਸੀਂ ਦੱਸ ਦਿੱਤਾ ਗਿਆ ਜੀ ਰਾਮਲਾ ਨਾਟਕ ਦਾ ਮੰਚਰ ਕਿੰਨੇ ਵਜੇ ਸਟਾਰਟ ਹੋਵੇਗਾ ਜੀ ਕਿੰਨੇ ਵਜੇ ਤੱਕ ਲਗਾਤਾਰ ਚੱਲੇਗਾ ਅ ਜਿਹੜਾ ਰਾਮਲਾ ਦੀ ਟਾਈਮਿੰਗ ਹੈ ਜੀ ਉਹ ਤਕਰੀਬਨ तकरीबन ਆਪਣੀ 8 ਵਜੇ ਸਟਾਰਟ ਹੋ ਜੇਗੀ ਔਰ ਪ੍ਰਭੂ ਦੀ ਇੱਛਾ ਨਾਲ ਜਿੰਨਾ ਵੀ ਹੋਏ ਜੋ ਉਸ ਹਿਸਾਬ ਨਾਲ ਸਪੰਨ ਕੀਤਾ ਜਾਵੇਗਾ ਜੇ ਕੋਈ ਕਲਾਕਾਰ ਕੋਈ ਸ਼ਹਿਰ ਵਾਸੀ ਪਾਰਟਿਸਿਪੇਟ ਕਰਨਾ ਚਾਹੁੰਦਾ ਹੋਵੇ ਤਾਂ ਕਿਸ ਦੇ ਨਾਲ ਸੰਪਰਕ ਕਰ ਸਕਦਾ ਹੈ ਕਿਉਂਕਿ ਨਾਟਕ ਦੇ ਅ ਜਿਹੜੇ ਜਿਹੜੀ ਜਿੰਨੇ ਵੀ ਆਪਣੇ ਕੋਈ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ ਸਾਡੇ ਮਨੀਸ਼ ਵਰਮੇ ਡਾਇਰੈਕਟਰ ਸਾਹਿਬ ਦੀ ਨੋਨੀ ਨੋਨੀ ਗੁਪਤਾ ਜੀ ਡਾਇਰੈਕਟਰ ਜੀ ਇਹਨਾਂ ਨੂੰ ਦੋਨਾਂ ਨਾਲ ਸੰਪਰਕਿਤ ਕਰਿਆ ਜਾਵੇ ਜੀ ਤੇ ਤੁਹਾਡਾ ਜਿਹੜਾ ਨੰਬਰ ਹੈਗਾ ਜੀ ਤੇ ਤੁਹਾਨੂੰ ਅਸੀਂ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ ਜਿਹੜਾ ਸਾਡਾ ਮਤਲਬ ਕਿ ਨੰਬਰ ਹੈ ਉਹ ਹੈਗਾ 9988526655 ਇਹ ਨੰਬਰ ਤੇ ਤੁਸੀਂ ਸੰਪਰਕ ਕਰੋ ਮੈਂ ਇੱਕ ਵਾਰ ਫੇਰ ਤੁਹਾਨੂੰ ਕੰਟੈਕਟ ਦੱਸੂਗਾ ਕਿ 9988526655 ਇਹ ਤੁਹਾਨੂੰ ਕੰਟੈਕਟ ਦਿੱਤਾ ਗਿਆ ਹੈ ਕਿ ਕੋਈ ਵੀ ਆਪਣਾ ਬੱਚਾ ਤੁਸੀਂ ਪ੍ਰਭੂ શ્રી ਗ੍ਰਾਮ ਜੀ ਨਾਲ ਜੋੜਨਾ ਚਾਹੁੰਦੇ ਨੇ ਕੋਈ ਵੀ ਮਤਲਬ ਕਿ ਕੋਈ ਵੀ ਰੋਲ ਵਾਸਤੇ ਤੁਸੀਂ ਕੋਈ ਨਾ ਕੋਈ ਚਾਹਵਾਨ ਹੋ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਨੇ ਤੇ ਆਪਾਂ ਤੁਹਾਡੇ ਨਾਲ ਹਰ ਟਾਈਮ ਅਵੇਲੇਬਲ ਰਹਾਂਗੇ ਜੀ ਤੇ ਮੈਂ ਤਾਂ ਚਾਹੁੰਦਾ ਕਿ ਜਿਹੜੇ ਆਪਣੇ ਯੂਥ ਹੈ ਜਿਹੜੇ ਬੱਚੇ ਹੈ ਉਹ ਮੁਰੇ ਆਉ ਕਿ ਇਸ ਚੀਜ਼ ਨੂੰ ਆਪਣੇ ਇੱਕ ਸੱਤੇ ਬੜੀ ਵਧੀਆ ਗੱਲ ਹੈ ਜੀ कि ਜਿਹੜੇ ਬੱਚੇ ਸਾਡੇ ਨਾਲ ਜੁੜਨ ਜੁੜਨੇ ਜਾ ਰਹੇ ਹਨ ਜੀ ਔਰ ਕਾਫੀ ਆਲਮੋਸਟ ਬੱਚੇ ਸਾਡੇ ਨੇ ਬਹੁਤ ਪਿਛਲੀ ਵਾਰ ਵੀ ਬਹੁਤ ਅੱਛੇ ਤਰ੍ਹਾਂ ਦੇ ਨਾਲ ਪਾਰਟਿਸਿਪੇਟ ਕੀਤੀ ਹੈ ਤੇ ਔਰ ਬਹੁਤ ਹੀ ਬਹੁਤ ਤਰੀਕੇ ਨਾਲ ਤੁਹਾਨੂੰ ਸੀਨ ਵੀ ਦਿਖਾਏ ਗਏ ਨੇ ਤੇ ਉਹਨਾਂ ਬਹੁਤ ਉਤਸ਼ਾਹ ਸੀਗਾ ਸਾਡੇ ਡਾਇਰੈਕਟਰ ਸਾਹਿਬਾਂ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਬੱਚਿਆਂ ਦੇ ਉੱਤੇ ਤੇ ਮੈਂ ਡਾਇਰੈਕਟਰ ਸਾਹਿਬ ਦਾ ਵੀ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਕਿਉਂਕਿ ਇਹ ਆਪਣਾ ਕੰਮ ਕਾਰ ਛੱਡ ਕੇ ਬੱਚਿਆਂ ਤੇ ਬਹੁਤ ਮਿਹਨਤ ਕਰਦੇ ਨੇ ਸਾਡੀ ਮੈਨੇਜਮੈਂਟ ਦੇ ਸਟਾਫ ਦੇ ਜਿੰਨੇ ਵੀ ਸਮੂਹ ਮੈਂਬਰ ਸਾਡੇ ਇਸ ਟਾਈਮ ਉੱਤੇ ਵਿ ਟੋਟਲ 9 ਦਿਨ ਦੀ ਹੁੰਦੀ ਹੈ ਪਰ ਜਿਹੜੇ ਸਾਡਾ ਨਾਮ ਲੀਲਾ ਦਾ ਕੰਮ ਹੁੰਦਾ ਹੈ ਉਹ ਸਾਡਾ ਡੇਢ ਮਹੀਨਾ ਪਹਿਲੇ ਸਟਾਰਟ ਹੋ ਜਾਂਦਾ ਹੈ ਤੇ ਉਸੇ ਹਿਸਾਬ ਨਾਲ ਜੀ ਜਿੰਨੇ ਵੀ ਸਾਡੇ ਇਸ ਟਾਈਮ ਮੈਨੇਜਮੈਂਟ ਸਾਡੀ ਮੈਨੇਜਮੈਂਟ ਦੇ ਇਸ ਟਾਈਮ ਮੌਜੂਦ ਗਏ ਆ ਉਰੇ ਅ ਅ ਕਲਾਕਾਰ ਵੀ ਨੇ ਮੈਨੇਜਮੈਂਟ ਦੇ ਅਹੁਦੇਦਾਰ ਵੀ ਨੇ ਤੇ ਅਸੀਂ ਆਪਣਾ ਵਧੀਆ ਤਰੀਕੇ ਨਾਲ ਪਰਿਵਾਰ ਪਰਿਵਾਰਿਕ ਮਿਲ ਜੁਲ ਕੇ ਅਸੀਂ ਕੰਮ ਕਰਦੇ ਆਂ ਪਰ ਰਿਹਸਲ ਘਾਤੋਂ ਸ਼ੁਰੂ ਹੋਣੀ ਹੈ ਰਿਹਸਲ ਤਕਰੀਬਨ ਜੀ ਆਪਣੀ ਰਿਹਸਲ ਆਪਣੀ ਹੋ ਜਾਏਗੀ ਘਟੂ ਘਟ 24 ਸਤੰਬਰ ਤੋਂ ਬਸ ਰਿਹਸਲ ਸਟਾਰਟ ਕਰ ਦਿੰਗੇ ਜੀ Uh, 24 ਸਤੰਬਰ ਤੋਂ ਰੀਹਸਲ ਸਟਾਰਟ ਕਰ ਦਿੰਗੇ ਜੇ ਅਗਰ 24 ਤੋਂ ਜਿਹੜੀ ਅਸੀਂ ਜਿਹੜੀ 24 ਜਿਹੜੀ 24 ਸਤੰਬਰ ਹੈ ਅਸੀਂ ਇਹ ਰੀਹਸਲ ਤਾਂ ਕਰਕੇ ਡੇਟ ਰੱਖੀ ਹੈ ਕਿਉਂਕਿ ਇਹ ਥੋੜੀ ਇੱਕ ਮਲਕੀ ক্লোਜ਼ ਡੇਟ ਰੱਖੀ ਹੈ ਉਸ ਤੋਂ ਪਹਿਲਾਂ ਜਿਹੜੇ ਬੱਚਿਆਂ ਨੂੰ ਅਸੀਂ ਰੀਹਸਲ ਕਰਾਣੀ ਹੈ ਜਿਹੜਾ ਕੋਈ ਲੜਕੀਆਂ ਵਗੈਰਾ ਕੁਝ ਵੀ ਹੋ ਗਈ ਰੀਹਸਲ ਵਾਸਤੇ ਉਹ ਅਸੀਂ ਪਹਿਲਾਂ ਹੀ ਉਹਨਾਂ ਦੀ ਟ੍ਰੇਨਿੰਗ ਸਟਾਰਟ ਕਰ ਦਿੰਗੇ ਜੀ ਤੇ ਉਹਨਾਂ ਨੂੰ ਹਰੇਕ ਵਾਰੀ ਜਿੱਕਰ ਤੁਹਾਨੂੰ ਨੰਬਰ ਕੰਟੈਕਟ ਦਿੱਤੇ ਗਿਆ ਜੀ ਉਹ ਉਹਨਾਂ ਵਾਸਤੇ ਅਸੀਂ ਰੀਹਸਲ ਸਟਾਰਟ ਕਰਾਂਗੇ ਅਮਰੀਤ ਜੀ ਤੁਸੀਂ ਕੀ ਜਾਣਕਾਰੀ ਦੇ ਸਕਦੇ ਹੋ ਇਸ ਸਬੰਧ ਵਿੱਚ ਪਹਿਲਾਂ ਤਾਂ ਸਾਰੇ ਸ਼ਹਿਰ ਇਹ ਨਵੀਂ ਪ੍ਰੈਸ ਕਲੱਬ ਦੇ ਭਰਾ ਨੇ ਸਭ ਨੂੰ જય ਸ਼੍ਰੀ ਰਾਮ ਤੇ ਜਿਵੇਂ ਕਿ ਸਾਡੇ ਛੋਟਾ ਭਰਾ ਗੋਪੀ ਰਾਣਾ ਜੀ ਜਿਨ੍ਹਾਂ ਨੂੰ ਅਸੀਂ ਪੂਰੀ ਸਰਸ ਸம்மਤੀ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇਹਨਾਂ ਨੂੰ ਬਹੁਤ بڑا ਉਦਦਾ ਦਿੱਤਾ ਹੈ ਸਾਡੀ ਸ਼੍ਰੀ ਰਾਮ ਮੇਲਾ ਕਮੇਟੀ ਕ੍ਰਿਸ਼ਨਾ ਮੰਦਿਰ ਰਜਿਸਟਰਡ ਹੈ ਜੋ ਉਸ ਕਰਾਲੀ ਦੇ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਇਸ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ ਕਿ ਇਹ ਬਹੁਤ ਤਨ ਤੇ ਮਨ ਨਾਲ ਸੇਵਾ ਕਰਦਾ ਛੋਟਾ ਭਰਾ ਸਾਡਾ ਲਾਸਟ 2 3 4 ਸਾਲਾਂ ਤੋਂ ਸ਼ਹਿਰ ਵਾਸੀ ਆ ਰਹੇ ਤੁਸੀਂ ਦੇਖਿਆ ਸਾਰਿਆਂ ਨੇ ਕਿ ਬੜੇ ਹੀ ਨਿਸ਼ਪਾਕ ਸੇਵਾ ਹੈ ਕਰਦਾ ਜਿਹਨੂੰ ਵਾਧ ਤੇ ਵਾਧੇ ਦੇ ਧਰਮ ਨਾਲ ਜੋੜਦਾ ਤੇ ਆਪਣੇ ਜਿੰਨੇ ਵੀ ਭਾਈਚਾਰਾ ਹੈ ਉਹਦੇ ਨਾਲ ਇਹਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਦੂਸਰੀ ਗੱਲ ਜਿਵੇਂ ਕਿ ਅੱਜ ਆਪਾਂ ਸਾਰੇ ਇਕੱਠੇ ਹੋਏ ਜੇ ਮੈਂ ਗੱਲ ਕੀਤੀ ਸਾਡੀ ਮੀਟਿੰਗ ਵਿੱਚ ਮੇਨ ਇਥੇ ਦੋ ਤਿੰਨ ਮੁੱਦੇ ਨੇ ਇੱਕ ਤਾਂ ਪ੍ਰਧਾਨਗੀ ਦਾ ਜੋ ਸਾਡੇ ਭਰਾ ਨੂੰ ਬਣਾਇਆ ਗਿਆ ਇਹਨੇ ਮੈਨੇਜਮੈਂਟ ਅੱਜ ਚੁਣੀ ਗਈ ਹੈ ਜਿਹਦੇ ਵਿੱਚ ਮੰਨੂ ਮਨੀਸ਼ ਵਰਮੀ ਤੇ ਮੇਰੇ ਵੱਡੇ ਵੀਰ ਜੀ ਸੰਦੀਪ ਨੌਨੀ ਜੀ ਨੂੰ ਡਾਇਰੈਕਟਰ ਬਾਕੀ ਜਿਵੇਂ ਜਿਵੇਂ ਸਾਡੇ ਪ੍ਰਧਾਨ ਜੀ ਜੀ ਨੂੰ ਅਹੁਦੇ ਦਵਾਂਗੇ ਸਾਡੇ ਰਵੀਵੀਰ ਜੀ ਹੈ ਨੋਨਾ ਵੀਰ ਜੀ ਹੈ ਸਾਡੇ ਵੱਡੇ ਵੀਰ ਜੀ ਇੱਧਰ ਚੰਨਾਬੇਜ ਜੋ ਜੋ ਇਹਨਾਂ ਸਾਨੂੰ ਸੇਵਾ ਦਿੱਤੀ ਉਹ ਕਰਾਂਗੇ ਜੀ ਤੇ ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪਿਸ਼ਨਾ ਮੰਡੀ ਵਿੱਚ ਹੀ ਸਾਡੀ 10 ਦਿਨਾਂ ਦਾ ਮੇਲਾ ਚੱਲੇਗੀ ਜੋ ਅਸੀਂ 2 ਦਸੰਬਰ ਤੋਂ ਸ਼ੁਰੂ ਕਰ ਰਹੇ ਹਾਂ ਤੇ ਝੰਡਾ ਰਸਮ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਕਿਹਾ ਹੈ ਉਹ ਆਪਣੀ 10 ਸਤੰਬਰ ਨੂੰ ਦਿਨ ਮੰਗਲਵਾਰ ਨੂੰ ਪੂਰੇ ਭਵਿਆ ਸ਼ੋਭਾ ਯਾਤਰਾ ਨਾਲ ਚੱਲੀ ਜਾਏ ਇਹਦਾ ਇੱਕ ਬਹੁਤ بڑا ਇੱਕ ਆਰੰਭ ਕਰ ਕਿਹਾ ਜਾਂਦਾ ਹੈ ਕਿ ਇੱਥੇ ਪ੍ਰਭੂ ਮਹਾਵੀਰ ਜੀ ਦਾ ਕਿਆ ਕਹਿੰਦੇ ਆਸ਼ੀਰਵਾਦ ਲੈ ਕੇ ਹੀ ਇਹਗੇ ਪ੍ਰੋਗਰਾਮ ਸ਼ੁਰੂ ਹੁੰਦੇ ਆ ਤੇ ਬਾਕੀ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਠੀਕ ਹੈ ਤੇ ਜਿੰਨੇ ਬੱਚੇ ਵੀ ਜਿਵੇਂ ਤੁਸੀਂ ਪੁੱਛਿਆ ਸੀਗਾ ਕਿ ਜਿੰਨੇ ਬੱਚੇ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਸ਼ਹਿਰ ਦਾ ਕੋਈ ਵੀ ਸਭ ਨੂੰ ਖੁੱਲਾ ਸੱਦਾ ਹੈ ਸਾਡੀ ਮੈਨੇਜਮੈਂਟ ਕੰਨੀ ਤੋਂ ਸਾਡੇ ਕਲਾਕਾਰਾਂ ਕੰਨੀ ਤੋਂ ਕਿ ਜਿਹੜਾ ਬੱਚਾ ਛੋਟਾ ਵੱਡਾ ਕੋਈ ਕੁੜੀਆਂ ਜਿਵੇਂ ਲਾਸਟ ਇਅਰ ਬੱਚੀਆਂ ਆਈਆਂ ਸੀਗੀਆਂ ਸਾਡੇ ਕੋਲ ਦੋ ਤਿੰਨ ਸਾਡੇ ਕੰਮ ਤੇ ਮੋਸਟ ਵੈਲਕਮ ਹੈ ਅਸੀਂ ਆਪਣੀ ਵੱਧ ਤੋਂ ਵੱਧ ਮਿਹਨਤ ਕਰਾਵਾਂਗੇ ਉਹਨਾਂ ਨੂੰ ਕਿ ਸਾਨੂੰ ਵੀ ਅੱਗੇ ਨੂੰ ਕਲਾਕਾਰਾਂ ਦੀ ਬਹੁਤ ਲੋੜ ਹੈ ਕਿਉਂਕਿ ਇਹ ਕੰਮ ਇੱਕ ਜਾਂ ਦੋ ਜਾਂ 10 ਬੰਦਿਆਂ ਦਾ ਤਾਂ ਹੈ ਨਹੀਂ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਚੱਲਦਾ ਹੈ ਤੇ ਇਹ ਹੀ ਗੱਲ ਨੂੰ ਮੈਂ ਮੁੱਦੇ ਨਜ਼ਰ ਰੱਖਦਾ ਹੋਇਆ ਪੂਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਸਾਡੀ ਮੈਨੇਜਮੈਂਟ ਦੇ ਇੰਨੇ ਸਾਥ ਦੇਣ ਜੈ ਸ਼੍ਰੀ ਰਾਮ ਮਨੀ ਜੀ ਜਿਹੜਾ ਪਿਛਲੀ ਵਾਰ ਬਜਟ ਕਾਫੀ ਸੀਗਾ ਤੇ ਰੰਗ ਦਾ ਬੜੀ ਵਧੀਆ ਹੋਈ ਸੀਗੀ ਤੇ ਇਸ ਵਾਰ ਉਸ ਤੋਂ ਵੀ ਵੱਧ ਦਾ ਬਜਟ ਲੱਗ ਰਿਹਾ ਤੇ ਕਿਸ ਤਰ੍ਹਾਂ ਇਹਨੂੰ ਮੇਨਟੇਨ ਕਰੋਗੇ ਦੇਖੋ ਜੀ ਲਾਸਟ ਈਅਰ ਬਹੁਤ ਸਾਰਾ ਨਾਂ ਮਿਲੀ ਸਾਰੇ ਸ਼ਹਿਰ ਤੋਂ ਸਾਰੇ ਤੁਹਾਡੇ ਭਰਾਵਾਂ ਤੋਂ ਇਹ ਬਹੁਤ ਵਧੀਆ ਰਾਮੇਲਾ ਹੋਈ ਇਸ ਵਾਰ ਵੀ ਅਸੀਂ ਪ੍ਰਭੂ ਰਾਮ ਦੇ ਅਸ਼ੀਰਵਾਦ ਨੂੰ ਆ ਰਾਮਦੇਵ ਪ੍ਰਭੂ ਰਾਮਦੇਵ ਦੇ ਅਸ਼ੀਰਵਾਦ ਲੈ ਕੇ ਉਹਨਾਂ ਦੀ ਆਗਿਆ ਨਾਲ ਉਹਨਾਂ ਦੇ ਅਸ਼ੀਰਵਾਦ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਸ਼ਹਿਰ ਵਾਸੀਆਂ ਦਾ ਮਨੋਰੰਜਨ ਕਰ ਸਕੀਏ ਕਿਉਂਕਿ ਇਹ ਇੱਕ ਮੰਚ ਹੈ ਜੀ ਮੇਰਾ ਕਹਿਣਾ ਤੇ ਇਹ ਹੈ ਕਿ ਇਹ ਇੱਕ ਪੂਰੇ ਸ਼ਹਿਰ ਵਿੱਚ ਇੱਕ ਯੱਗ ਚੱਲਦਾ ਹੁੰਦਾ 10 ਦਿਨ ਜਿਹਨੂੰ ਰਾਮਾਇਣ ਕਿਹਾ ਜਾਂਦਾ ਹੈ ਰਹਾ ਠੀਕ ਹੈ ਅਸੀਂ ਇਹਨੂੰ ਨਾਟਕ ਰੂਪਾਂਤਰ ਲੈ ਰਹੇ ਨੇ ਬਟ ਇਹ ਪ੍ਰਭੂ ਰਾਮਦੇਵ ਅਸ਼ੀਰਵਾਦ ਨੇ ਕਰਮਾਇਣ ਦਾ ਪਾਠ ਚੱਲ ਰਿਹਾ ਹੁੰਦਾ ਦੇਦੇ ਵਿੱਚ ਅਸੀਂ ਸਾਰੇ ਕਲਾਕਾਰ ਸਾਰਾ ਸ਼ਹਿਰ ਆਪਣੀਆਂ ਆਹੂਤੀਆਂ ਦਿੰਦਾ ਹੈ ਕਿ ਸਭ ਵਿਸ਼ਵ ਵਿੱਚ ਪੂਰੀ ਸ਼ਾਂਤੀ ਰਹੇ ਸਾਡਾ ਸ਼ਹਿਰ ਸਾਡਾ ਦੇਸ਼ ਵਿੱਚ ਤਰੱਕੀ ਕਰਦਾ ਰਹੇ ਨੋਨਿਫ ਨੋਨੀ